ਪ੍ਰਧਾਨ ਜੀ ਅੱਜ ਪ੍ਰਧਾਨ ਜੀ ਅੱਜ ਤੁਸੀਂ ਅੱਜ ਜਿਹੜਾ ਕਾਂਗਰਸ ਪਾਰਟੀ ਦੇ ਵੱਲੋਂ ਅੱਜ ਦੂਜਾ ਇਕੱਠ ਰੱਖਿਆ ਗਿਆ, ਜਿਹੜਾ ਪਹਿਲਾ ਇਕੱਠ ਜਗਸੀਰ ਕਾਲੇ ਕੋਲ ਰੱਖਿਆ ਗਿਆ ਸੀਗਾ, ਅੱਜ ਦੂਸਰਾ ਇਕੱਠ ਰੱਖਣ ਦੀ ਨੌਬਤ ਕੀ ਆ ਗਈ?
ਅਹ ਜਗਤਾਰ ਜੀ, ਗੱਲ ਇਹ ਆ ਵੀ ਤੁਸੀਂ ਪਿਛਲੇ ਇਕੱਠ ਦੇ ਵਿੱਚ ਵੀ ਹਾਜ਼ਰ ਹੋਵੋਗੇ ਇੱਥੇ, ਤੇ ਅਸੀਂ ਵੀ ਉਹ ਵਿਸਤਾਰਪੂਰਵਕ ਜਿਹੜਾ ਸਾਰਾ ਸੁਣਿਆ ਸੀ ਜੋ ਪ੍ਰੈਸ ਵੱਲੋਂ ਦਿਖਾਇਆ ਗਿਆ। ਉਸ ਦੇ ਵਿੱਚ ਜਦੋਂ ਅਹ, ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਜੀ ਨੇ ਵੀ ਉਸ ਇਕੱਠ ਦੇ ਉੱਤੇ ਚਿੰਤਾ ਜ਼ਾਹਿਰ ਕੀਤੀ ਸੀ, ਕਿਉਂਕਿ ਇਹ ਇੱਕ ਪੰਥਕ ਹਲਕਾ ਹੈ ਤੇ ਸਰਦਾਰ ਦਰਸ਼ਨ ਸਿੰਘ ਬਰਾੜ ਨੇ ਲੰਮੇ ਸਮੇਂ ਤੋਂ ਇਸ ਹਲਕੇ ਦੇ ਵਿੱਚ ਉਹ ਸੇਵਾ ਕਰ ਰਹੇ ਆ, ਤੇ ਕਿਉਂਕਿ ਇਹ ਸਾਰੇ ਜਿਹੜੇ ਖੱਬੇ ਸੱਜੇ ਦੇ ਹਲਕਿਆਂ ਦੇ ਲੀਡਰ ਸਾਹਿਬਾਨ ਨੇ, ਉਹ ਪਹਿਲਾਂ ਵੀ ਜਦੋਂ ਦਰਸ਼ਨ ਸਿੰਘ ਬਰਾੜ ਇੱਥੇ ਇਕੱਠ ਕਰਦੇ ਸੀ ਤੇ ਉਹ ਅ, ਇੱਥੇ ਆਉਂਦੇ ਹੁੰਦੇ ਸੀ, ਤੇ ਜਦੋਂ ਉਹਨਾਂ ਨੂੰ ਇਸ ਗੱਲ ਦਾ ਨਹੀਂ ਸੀ ਪਤਾ ਵੀ ਜਿਹੜਾ ਉਹ ਇਕੱਠ ਆ ਉਹਦੇ ਵਿੱਚੋਂ ਦਰਸ਼ਨ ਸਿੰਘ ਬਰਾੜ ਗੈਰ ਹਾਜ਼ਰ ਹੋਣਗੇ। ਜਦੋਂ ਉਹਨਾਂ ਨੇ ਇੱਥੇ ਉਹ ਇਕੱਠ ਵੇਖਿਆ ਤੇ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ, ਤਾਂ ਉਹਨਾਂ ਨੇ ਹਾਈ ਕਮਾਂਡ ਦੇ ਨਾਲ ਜਿਹੜੀ ਗੱਲਬਾਤ ਕੀਤੀ ਵੀ ਜਿੱਥੇ ਪਹਿਲਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਕੱਠ ਹੁੰਦਾ ਸੀ ਤੇ ਉੱਥੇ ਅ, ਇਕੱਠ ਆ ਜਿਹੜਾ ਉਹ ਨਾਮਾਤਰ ਹੀ ਸੀ, ਕਿਉਂਕਿ ਤੁਸੀਂ ਦੇਖਿਆ ਕੁਰਸੀਆਂ ਖਾਲੀ ਸੀ। ਸੋ ਉਹਨਾਂ ਨੇ ਹਾਈ ਕਮਾਂਡ ਨੇ ਇਸ ਚੀਜ਼ ਨੂੰ ਬੜਾ ਬਰੀਕੀ ਦੇ ਨਾਲ ਲਿਆ, ਹਰੀਸ਼ ਚੌਧਰੀ ਦੀ ਡਿਊਟੀ ਲਾਈ, ਤਾਂ ਉਹਨਾਂ ਨੇ ਬਰਾੜ ਸਾਹਿਬ ਦੇ ਨਾਲ ਸੰਪਰਕ ਧਾਰਿਆ, ਕਿਉਂਕਿ ਹਰੀਸ਼ ਚੌਧਰੀ ਜੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਅ, ਪੰਜਾਬ ਕਾਂਗਰਸ ਦੇ ਇੰਚਾਰਜ ਨੇ, ਉਹ ਉਹ ਅ, ਬਰੀਕੀਆਂ ਦੇ ਵਿੱਚ ਸਾਰੀਆਂ ਗੱਲਾਂ ਬਾਤਾਂ ਨੂੰ ਜਾਣਦੇ ਆ। ਸੋ ਸਾਰੀ ਹਾਈ ਕਮਾਂਡ ਨੇ ਰਲ ਕੇ ਬਰਾੜ ਸਾਹਿਬ ਦੇ ਨਾਲ ਜਿਹੜਾ ਰਾਬਤਾ ਕੀਤਾ, ਉਹ ਘਰੇ ਗਏ ਉਹਨਾਂ ਦੇ ਤੇ ਬਰਾੜ ਸਾਹਿਬ ਨੂੰ ਕਿਹਾ ਜੀ ਵੀ ਤੁਹਾਡੇ ਤੋਂ ਬਿਨਾਂ ਜਿਹੜਾ ਹੈਗਾ ਬਾਘਾ ਪੁਰਾਣਾ ਹਲਕੇ ਦਾ ਜਿਹੜਾ ਅ, ਡਾਵਾਂਡੋਲ ਆ, ਤੇ ਤੁਸੀਂ ਉੱਠੋ ਤਕੜੇ ਹੋ ਕੇ ਤੇ ਤੁਸੀਂ ਜਿਹੜਾ ਇੱਕ ਵਧੀਆ ਤਰੀਕੇ ਨਾਲ ਪ੍ਰੋਗਰਾਮ ਰੱਖੋ, ਜਿਹਦੇ ਵਿੱਚ ਸਰਦਾਰ ਭੋਲਾ ਸਿੰਘ ਬਰਾੜ ਜਿਹੜੇ ਅ, ਉਹਨਾਂ ਨੇ ਵੀ ਜਿਹੜੀ ਬਰਾੜ ਸਾਹਿਬ ਦਰਸ਼ਨ ਸਿੰਘ ਬਰਾੜ ਦੀ ਉਂਗਲ ਫੜ ਕੇ ਜਿਹੜੇ ਸਿਆਸਤ ਦੇ ਵਿੱਚ ਉਹ ਆਏ ਨੇ। ਸੋ ਇਹਨਾਂ ਨੇ ਰਲ ਮਿਲ ਕੇ ਜਿਹੜਾ ਬਰਾੜ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜਾ ਅ, ਸਾਰੇ ਫਿਰ ਜਿਹੜੇ ਕਾਂਗਰਸੀ, ਟਕਸਾਲੀ ਕਾਂਗਰਸੀ ਹਲਕਾ ਬਾਘਾ ਪੁਰਾਣਾ ਦੇ, ਉਹਨਾਂ ਨੂੰ ਅ, ਸੱਦਾ ਪੱਤਰ ਦਿੱਤਾ, ਤੇ ਉਹਦੀ ਜਿਹੜੀ ਤੁਸੀਂ ਅੱਜ ਮੀਟਿੰਗ ਦੇ ਵਿੱਚ ਤੁਸੀਂ ਦੇਖ ਹੀ ਲਿਆ ਵੀ ਇੱਕ ਠਾਠਾਂ ਮਾਰਦਾ ਜਿਹੜਾ ਇਕੱਠ ਸੀ। ਤੇ ਅੱਜ ਇਹਦੀਆਂ ਰਿਪੋਰਟਾਂ ਜਿਹੜੀਆਂ ਹਾਈ ਕਮਾਂਡ ਤੱਕ ਉਹ ਗਈਆਂ, ਕਿਉਂਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਵੀ ਅੱਜ ਹਾਜ਼ਰ ਸੀ ਇੱਥੇ ਤੇ ਹਰੀਸ਼ ਚੌਧਰੀ ਜੀ ਵੀ ਜਿਹੜੇ ਇੰਚਾਰਜ, ਜਿਹੜੇ ਸਪੈਸ਼ਲ ਇੰਚਾਰਜ ਲਾਏ ਨੇ ਹੁਣ ਅ, ਵੋਟਾਂ ਦੇ ਦਰਮਿਆਨ, ਤੇ ਉਹ ਅੱਜ ਜਿਹੜੇ ਸੈਟੀਸਫਾਈ ਹੋ ਕੇ ਇੱਥੋਂ ਗਏ ਆ ਤੇ ਸਾਰਿਆਂ ਨੇ ਇੱਥੇ।